ਖਾਦੇ ਰਿਹਾ ਫੋਨ ਲੁਕੋ ਕੇ ਰੱਖਦਾ ਹੈ ਕੋਈ ਆਪ ਢੋਲ ਕੱਟਦੇ ਵੇਖਿਆ ਨਾ ਪਾਉਂਦੇ ਜਿਹੜੇ ਪਾਉਂਦੇ ਹੁੰਦੇ ਵੀ ਢੋਲ ਪਾਇਆ ਜਿੰਨੇ ਬੰਦੇ ਨੇ ਜਾਂ 20 50 ਬੋਤਲਾਂ ਦੱਬੀਆਂ ਹੁੰਦੀਆਂ ਦੱਬੀਆਂ ਹੁੰਦੀਆਂ 20 50 ਬੋਤਲਾਂ ਵੀ ਘਰ ਦੀ ਕੱਢੀ ਦੀਆਂ ਦੱਬ ਕੇ ਰੱਖੀਆਂ ਸੁਣਿਓ ਇੱਕ ਬੰਦਾ ਉਹ ਹੈ ਜਿਹੜਾ ਮਿਹਨਤ ਨਾਲ ਕੰਮ ਕਰਦਾ ਹੱਡ ਭੰਨ ਕੇ ਖੇਤ ਖੇਤ ਗਏ ਦੋਵੇਂ ਜਣੇ ਇਕਨੇ ਤੇ ਆਪਣੇ ਆਪਣੀ ਪੈੜੀ ਵਿੱਚ 50 ਬੋਤਲਾਂ ਦੱਪੀਆਂ ਹੋਈਆਂ ਨੇ ਕੋਈ ਨਾ ਕੋਈ ਲੈਣ ਆ ਜਾਂਦਾ ਹੈ ਬੋਤਲ ਕੱਢ ਕੇ ਰੁਪਈਏ 50 ਫੜ ਕੇ ਰੱਖ ਲੈਂਦਾ ਤੇ ਬੋਤਲ ਫੜਾ ਦਿੰਦਾ 50 100 ਬੋਤਲ ਦੱਬ ਕੇ ਬੈਠਾ ਕੰਮ ਮਾੜਾ ਕੀਤਾ ਇੱਕ ਬੰਦਾ ਉਹ ਹੈ ਜਿਹੜਾ ਪੂਰੀ ਮਿਹਨਤ ਕਰਦਾ ਬਰਾਬਰ ਜ਼ਿੰਮੇਵਾਰੀ ਉਹ ਹੈ ਉਹ ਆਪਣੇ ਘਰੋਂ ਰੋਟੀ ਪਾਣੀ ਲੈ ਕੇ ਗਿਆ ਦੁਪਹਿਰੇ ਰੋਟੀ ਖਾ ਕੇ ਦੋਵੇਂ ਜਣੇ ਉਹ ਦੁਪਹਿਰ ਵੇਲੇ ਮੰਜੇ ਤੇ ਪਿਆ ਇੱਕ ਪਾਸੇ ਬੜੀ ਸੋਹਣਾ ਬਿਸਤਰਾ ਵਿਛਾ ਕੇ ਪਿਆ ਪੈਲੀ 'ਚ ਉਹ ਜਿਹੜਾ ਗਰੀਬ ਹੈ ਉਹ ਕੰਮ ਕਰਦਾ ਕਰਦਾ ਰੋੜਿਆਂ ਦੇ ਉੱਤੇ ਹੀ ਪੈ ਗਿਆ ਉਹਨੂੰ ਨੀਂਦ ਆ ਗਈ ਐ ਨੀਂਦ ਆ ਗਈ ਪਰ ਜਿਹੜਾ ਦੂਜਾ ਹੈ ਜਿਨੇ ਬੋਤਲਾਂ ਪਾਈਆਂ ਨੇ ਉਹਨੂੰ ਨੀਂਦ ਨਹੀਂ ਆਉਂਦੀ ਉਹਦਾ ਦਿਲ ਐਂ ਧੜਕਦਾ ਰਹਿਣਾ ਹੈ ਇਧਰੋਂ ਵੀ ਪੁਲਸ ਨਾ ਆ ਜੇ ਇਧਰੋਂ ਵੀ ਸ਼ਾਫਰ ਨਾ ਵੱਜੇ ਕੋਈ ਮੇਰੀ ਸ਼ਿਕਾਇਤ ਨਾ ਕਰ ਦੇ ਉਹਦੀ ਨੀਂਦਰ ਤੇ ਹਰਾਮ ਹੋਈ ਪਈ ਐ ਆਖੋ ਸਤਨਾਕੀ ਵਾਹਿਗੁਰੂ ਉਹਦੀ ਨੀਂਦਰ ਹਰਾਮ ਗਲਤ ਕੰਮ ਜਦੋਂ ਬੰਦਾ ਕੋਈ ਕਰਦਾ ਉਸੇ ਦਿਨ ਉਸੇ ਵੇਲੇ ਉਹਦੀ ਨੀਂਦ ਹਰਾਮ ਹੋ ਜਾਂਦੀ ਐ ਗਲਤ ਕੰਮ ਕਰਨ ਵਾਲੇ ਨੂੰ ਸਹੀ ਨੀਂਦ ਨਹੀਂ ਆਉਂਦੀ ਵੇਖੋ ਜਿਹੜੀ ਸੁੱਖ ਦੀ ਨੀਂਦ ਬੰਦਾ ਇੱਕ ਨੰਬਰ ਦਾ ਕੰਮ ਕਰਨ ਵਾਲਾ ਸਹੀ ਕੰਮ ਕਰਨ ਵਾਲਾ ਸੌਂਦਾ ਹੈ ਨਾ ਦੋ ਨੰਬਰ ਹੀ ਇਹ ਤੇ ਤਰਸਦੇ ਨੇ ਕਦੇ ਉਹ ਨੀਂਦ ਆਵੇ ਜਿਹਨੂੰ ਕਹਿੰਦੇ ਡ੍ਰੀਮਲੈਸ ਸਲੀਪ ਕੋਈ ਸੁਪਨਾ ਨਾ ਆਵੇ ਐਦਾਂ ਦੀ ਨੀਂਦ ਆਵੇ ਭਾਵੇਂ ਬੰਦਾ ਅੱਧਾ ਘੰਟਾ ਹੀ ਸੋਵੇ ਅੱਧਾ ਘੰਟਾ ਸੋਵੇ ਉਹਦੀ ਬਾਡੀ ਦਾ ਸੈੱਲ ਸੈੱਲ ਚਾਰਜ ਹੋਵੇ ਸੈੱਲ ਉਹਦਾ ਇੱਕ ਇੱਕ ਚਾਰਜ ਹੋਵੇ ਇਹੋ ਜੀ ਨੀਂਦ ਆਵੇ ਤੇ ਇਹੋ ਜੀ ਨੀਂਦ ਦੋ ਨੰਬਰੀਏ ਤੇ ਤਰਸਦੇ ਐ ਆ ਜਿਹੜੇ ਗੱਲਾਂ ਕਰਦੇ ਨੇ ਆਪਾਂ ਲਾਲ ਬੱਤੀਆਂ 'ਚ ਜਾਂਦੇ ਐ ਇਹਨਾਂ ਦੇ ਘਰ ਸਮਾਨ ਬਥੇਰਾ ਰਸੋਈਆਂ ਭਰੀਆਂ ਪਈਆਂ ਕਹਿੰਦੇ ਪੈਸੇ ਨਾਲ ਸਭ ਕੁਝ ਖਰੀਦਿਆ ਜਾ ਸਕਦਾ ਵੇਚ-ਵੇਚ ਨਸ਼ੇ ਰਸੋਈਆਂ ਸਮਾਨ ਨਾਲ ਭਰੀਆਂ ਪਈਆਂ ਪਰ ਇਹਨਾਂ ਨੂੰ ਖਾਣ ਦਾ ਹੁਕਮ ਨਹੀਂ ਡਾਕਟਰ ਕਹਿੰਦਾ ਜੇ ਖਾਏਗਾ ਮਰ ਜਾਏਗਾ ਬੈੱਡ ਇਹਨਾਂ ਦੇ ਘਰ ਬਹੁਤ ਵਧੀਆ ਨੇ ਪਰ ਇਹਨਾਂ ਨੂੰ ਸੌਣ ਦਾ ਹੁਕਮ ਨਹੀਂ ਇਹ ਤੁਹਾਡੇ ਵਾਲੀ ਨੀਂਦ ਸੌਂਦੇ ਆ ਕਿਤੇ ਨੌਜਵਾਨ ਵੀਰੋ ਭਾਈਓ ਜਿਹੜਾ ਬੰਦਾ ਹੱਕ ਸੱਚ ਦੀ ਕਮਾਈ ਕਰਦਾ ਗਲਤ ਕੰਮ ਯਾਰ ਪੁਲਿਸ ਦਾ ਕੀ ਡਰ ਹੈ ਜਦੋਂ ਅਸੀਂ ਕਿਹੜਾ ਬੋਤਲਾਂ ਪਾ ਕੇ ਬੈਠੇ ਆ ਬੰਦਾ ਬੇਫਿਕਰ ਹੋ ਕੇ ਜਿੱਥੇ ਪਿਆ ਪਿਆ ਤੇ ਮੇਰਾ ਕੀ ਵਿਗਾਰ ਲੋਗੇ ਮਾਰ ਲਓ ਛਾਪਾ ਜਿਹੜਾ ਮਾਰਦੇ ਹੋ ਕਰ ਲਓ ਤਲਾਸ਼ੀਆ ਜਿਹੜੀਆਂ ਕਰਨੀਆਂ ਨੇ ਕੰਮ ਗਲਤ ਕੀਤਾ ਹੀ ਕੋਈ ਨਹੀਂ ਜ਼ਿੰਦਗੀ 'ਚ ਮਾੜਾ ਕੰਮ ਕੀਤਾ ਹੀ ਕੋਈ ਨਹੀਂ ਗਲਤ ਕੰਮ ਕਰਨ ਵਾਲੇ ਬੰਦੇ ਨਾਲ ਜਦੋਂ ਬੰਦਾ ਪੈਸਾ ਤੇ ਇਕੱਠਾ ਹੋ ਜਾਏਗਾ ਮਾਇਆ ਤੇ ਇਕੱਠੀ ਹੋ ਜਾਏਗੀ ਚੇਤਾ ਰੱਖੀ ਤੇਰੀ ਨੀਂਦ ਹਰਾਮ ਹੋ ਜਾਣੀ ਏ ਉਸ ਦਿਨ ਤੋਂ ਬਾਅਦ ਤੂੰ ਟਿਕ ਕੇ ਸੌ ਨਹੀਂ ਸਕਦਾ ਇਹ ਜਿਹੜੇ ਵੱਡੇ ਵੱਡੇ ਬੰਦੇ ਲੱਗਦੇ ਆ ਨਾ ਜਿਹੜੇ ਪੈਸਾ ਕਮਾ ਲਿਆ ਗਲਤ ਕੰਮ ਕਰਕੇ ਇਹਨਾਂ ਨੂੰ ਬਾਣੀ ਕਹਿੰਦੀ ਵੱਡੇ ਵੱਡੇ ਜੋ ਦੀਸਹਿ ਲੋਕ ਤਿੰਨ ਕੋ ਵਿਆਪੈ ਚਿੰਤਾ ਰੋਗ ਮਹਾਰਾਜ ਇਹ ਤੇ ਚਮਕਦਮਕ ਬਹੁਤ ਐ ਕੱਪੜੇ ਲੀੜੇ ਬਹੁਤ ਸੋਹਣੇ ਹੀਰੇ ਜਵਾਰਾਤ ਚਮਕ ਬਹੁਤ ਐ ਤੇ ਭਗਤ ਕਬੀਰ ਸਾਹਿਬ ਕਹਿੰਦੇ ਐ ਉਹ ਕਹਿੰਦੇ ਚਮਕਦਮਕ ਕਬੀਰ ਕੰਚਨ ਕੇ ਕੁੰਡਲ ਬਣੇ ਉੱਪਰ ਲਾਲ ਜੜਾਓ ਜਿਸਹ ਦਾਦੇ ਕਾਨ ਜਿਉ ਜਿਨ ਮਨ ਨਾਹੀ ਨਾਉ ਜਿਹੜੇ ਕਾਨੇ ਜੇ ਹੁੰਦੇ ਨੇ ਨਾ ਜੀ ਕਾਨੇ ਜਦੋਂ ਸੜ ਜਾਂਣ ਤੇ ਸੁਨੇਰੀ ਸੁਨੇਰੀ ਹੋ ਜਾਂਦੇ ਐ ਵੇਖਣ ਨੂੰ ਤੇ ਚਮਕਣ ਲੱਗ ਜਾਂਦੇ ਜਦੋਂ ਸੂਰਜ ਦੀ ਰੌਸ਼ਨੀ ਛੜਿਆਂ ਹੋਿਆਂ ਕਾਨਿਆਂ ਤੇ ਪਊ ਸੜੇ ਕਾਨੇ ਤੇ ਜਦੋਂ ਰੋਸ਼ਨੀ ਪੈਂਦੀ ਹੈ ਨਾ ਸੂਰਜ ਦੀ ਐ ਚਮਕਦੇ ਆ ਪਰ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਐ ਓਏ ਇਹਨਾਂ ਦੀ ਚਮਕ ਤੇ ਸੜਿਆ ਹੋਇਆ ਕਾਨਿਆਂ ਵਾਲੀ ਐ ਉੱਤੋਂ ਉੱਤੋਂ ਸੁਨਹਿਰੀ ਲੱਗਦੇ ਆ ਵਿੱਚੋਂ ਤੇ ਸੜੇ ਹੋਏ ਕਾਨੇ ਹੀ ਨੇ ਆਖੋ ਸਤ ਨਹਾ ਵਾ ਜੇ ਕਿਤੇ ਇਹੋ ਜਿਹੇ ਬੰਦਿਆਂ ਦੇ ਕਿਤੇ ਅੰਦਰ ਵੜ ਕੇ ਵੇਖੀਏ ਨਾ ਮਾਲਕ ਦੀ ਕਿਰਪਾ ਨਾਲ ਬੜੇ ਤਰ੍ਹਾਂ ਦੇ ਬੰਦਿਆਂ ਨਾਲ ਜ਼ਿੰਦਗੀ ਚ ਵਾ ਪੈਂਦਾ ਐ ਅੱਤ ਦੇ ਗਰੀਬ ਵੀ ਵੇਖੇ ਐ ਤੇ ਅੱਤ ਦੇ ਅਮੀਰ ਬੰਦੇ ਵੀ ਵੇਖੇ ਐ। ਵਰਲਡ ਸਾਰਾ ਘੁੰਮਿਆ ਦੁਨੀਆ 'ਚ ਕੋਈ ਐਸਾ ਦੇਸ਼ ਨਹੀਂ ਜਿੱਥੇ ਜਾ ਕੇ ਨਹੀਂ ਵੇਖਿਆ। ਆਪ ਗੁਰੂ ਗ੍ਰੰਥ ਸਾਹਿਬ ਦੇ ਕੋਲ ਬਹਿਣ ਕਰਕੇ ਇਹਨਾਂ ਦੇ ਕੋਲ ਬਹਿਣ ਕਰਕੇ ਇਹਨਾਂ ਇਹ ਜਿੱਥੇ-ਜਿੱਥੇ ਗਏ ਐ ਸਾਨੂੰ ਵੀ ਲੈ ਕੇ ਗਏ ਐ। ਜੇ ਇਹ ਅਮਰੀਕਾ ਵੀ ਇੱਥਨੇ ਤੇ ਸਾਨੂੰ ਵੀ ਅਮਰੀਕਾ ਲਗੇ ਐ। ਇਹਨਾਂ ਦੇ ਕਿਸ ਪਾਸ ਬੈਠੇ ਆ ਸੋਹੀ ਐ। ਇਹਨਾਂ ਦੇ ਕੋਲ ਬਹਿਣ ਦਾ ਹੀ ਪ੍ਰਤਾਪ ਐ ਸਾਰਾ। ਸਾਰੀ ਦੁਨੀਆ ਘੁੰਮ ਕੇ ਤੇ ਸਾਰੇ ਤਰ੍ਹਾਂ ਦੇ ਲੋਕਾਂ ਨਾਲ ਵਾਹ ਪਿਆ ਇਹ ਜਿੰਨੇ ਅਮੀਰ ਬਹੁਤਾ ਬੰਦਾ 2 ਨੰਬਰ ਦਾ ਕੰਮ ਕਰਕੇ ਮਿਹਨਤ ਦੀ ਖੁਸ਼ਹਾਲੀ ਕੋਈ ਮਾੜੀ ਨਹੀਂ ਮਿਹਨਤ ਕਰਕੇ ਬਣਾਈਆਂ ਕੋਠੀਆਂ ਕੋਈ ਮਾੜੀਆਂ ਨਹੀਂ ਮਿਹਨਤ ਕਰਕੇ ਬਣਾਏ ਮਹਿਲ ਕੋਈ ਮਾੜੇ ਨਹੀਂ ਪਰ ਜਿੰਨੇ 2 ਨੰਬਰੀਏ ਗਲਤ ਕੰਮ ਕਰਨ ਵਾਲੇ ਉੱਪਰ ਚਲੇ ਜਾਂਦੇ ਐ ਉਹਨਾਂ ਲੋਕਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਪਾਪੀ ਕਰਮ ਕਮਾਉਦੇ ਕਰਦੇ ਹਾਏ ਹਾਏ ਨਾਨਕ ਜਿਉ ਮੱਖਣ ਮਾਧਾਨੀਆਂ ਤਿਉ ਮੱਥੇ ਧਰਮ ਰਾਏ ਜਿਹੜੇ ਪਾਪੀ ਬਾੜੇ ਕੰਮ ਕਰਨ ਵਾਲੇ ਆ ਕਹਿੰਦੇ ਸਾਰੀ ਰਾਤ ਹਾਏ ਹਾਏ ਇਧਰੋਂ ਵੀ ਫੋਨ ਨਾ ਆ ਜਾਏ ਕਿਤੇ ਉੱਥੇ ਨਾ ਕਿਤੇ ਪਤਾ ਲੱਗ ਜਾਏ ਐ ਨਾ ਹੋ ਜੇ ਉਹਦੀ ਨੀਂਦ ਹਰਾਮ ਧਰਮ ਰਾਏ ਜਿਹੜਾ ਰੱਬ ਦਾ ਨਿਯਮ ਹੈ ਪ੍ਰਮਾਤਮਾ ਦਾ ਨਿਯਮ ਹੈ ਜਿਹੜਾ ਉਹ ਕਹਿੰਦੇ ਮੱਥਦਾ ਹੈ ਬਾਹਰੋਂ ਤੇ ਚਾਟੀ ਬਹੁਤ ਵਧੀਆ ਲੱਗਦੀ ਜਦੋਂ ਆਪਾਂ ਦੁੱਧ ਰਿੜਕਦੇ ਸੀ ਪੁਰਾਣੇ ਸਮਿਆਂ 'ਚ ਪਤਾ ਹੀ ਹੈ ਲਾ ਹੁਣ ਤੁਸੀਂ ਮਸ਼ੀਨ ਉਹ ਜਿਹੜੀਆਂ ਆ ਗਈਆਂ ਰਿੜਕਣ ਵਾਲੀਆਂ ਮਸ਼ੀਨਾਂ ਨਹੀਂ ਆ ਚਾਟੀ ਦੇ ਉੱਤੇ ਐਦਾਂ ਮਸ਼ੀਨ ਚੱਲਦੀ ਹੈ ਬਾਹਰੋਂ ਤੇ ਐਂ ਲੱਗਦਾ ਵੀ ਬਹੁਤ ਵਧੀਆ ਹੈ ਪਰ ਦੁੱਧ ਦੀ ਚੱਕਰੀ ਤੇ ਅੰਦਰ ਘੁਮਾਈ ਪਈ ਹੈ ਆਖੋ ਸਤਿਨਾਮ ਇੱਥੇ ਇੱਥੇ ਕਹਿੰਦੇ ਭਈ ਧਰਮ ਰਾਜ ਜਿਹੜਾ ਹੈ ਧਰਮ ਰਾਜ ਤੇ ਪ੍ਰਮਾਤਮਾ ਦੇ ਨਿਯਮ ਨੇ ਜਿਹੜੇ ਧਰਮ ਰਾਜ ਕੋਈ ਬੰਦਾ ਨਹੀਂ ਪ੍ਰਮਾਤਮਾ ਦੇ ਅਸੂਲ ਨੇ ਕਾਨੂੰਨ ਨੂੰ ਧਰਮ ਰਾਜ ਕਹਿੰਦੇ ਆ ਉਹ ਜਿਹੜਾ ਅੰਦਰ ਕਾਨੂੰਨ ਹੈ ਕਹਿੰਦੇ ਉਹਨੇ ਤੇ ਚੱਕਰੀ ਘੁਮਾਈ ਪਈ ਅੰਦਰ ਜਿਵੇਂ ਮਧਾਨੀ ਚੱਲਦੀ ਹੈ ਤਿਉ ਮਥਾ ਧਰਮ ਰਾਏ ਜਿਵੇਂ ਮਧਾਨੀ ਚੱਲਦੀ ਐ ਐ ਬੁਰਾ ਹਾਲ ਹੋਇਆ ਹੁੰਦਾ ਅੰਦਰ ਉਹਨਾਂ ਦਾ ਚੱਕਰੀ ਘੁੰਮੀ ਪਈ ਐ ਜਰ ਸਿੱਧੀ ਜੀ ਗੱਲ ਸਮਝੋ ਵੇਖੋ ਹੋਰ ਸਿੱਧੀ ਜੀ ਗੱਲ ਸਮਝ ਲਓ ਵੀ ਜਿਹੜਾ ਬੰਦਾ ਆਪਣੀ ਘਰ ਵਾਲੀ ਨਾਲ ਪਿਆਰ ਕਰਦਾ ਮੰਨ ਲਓ ਉਹਦਾ ਘਰ ਵਾਲੀ ਨਾਲ ਕਨੈਕਸ਼ਨ ਐ ਪਿਆਰ ਐ ਰਿਸ਼ਤਾ ਹੋਇਆ ਐ ਲਾਵਾਂ ਲਈਆਂ ਨੇ ਬੱਚੇ ਨੇ ਕੋਈ ਟੈਨਸ਼ਨ ਨਹੀਂ ਘਰ ਆਉਂਦਾ ਐ ਫੋਨ ਇਦਾਂ ਰੱਖ ਦਿੰਦਾ ਘਰ ਵਾਲੀ ਚੁੱਕ ਲਵੇ ਬੱਚੇ ਚੁੱਕ ਲੈਣ ਜੋ ਮਰਜ਼ੀ ਵੇਖਣ ਅੱਛਾ ਜਿਹੜੇ ਬੰਦੇ ਨੂੰ ਹੋਰ ਕੋਈ ਫੋਨ ਆਉਂਦਾ ਐ ਦੋ ਨੰਬਰੀਆਂ ਫੋਨ ਸਮਝ ਗਏ ਨਾ ਤੁਸੀਂ ਆਪ ਤੇ ਲੈ ਉਹ ਰੱਖੂ ਐ ਸਾਹਮਣੇ ਵੀ ਘਰ ਵਾਲੀ ਵੇਖ ਲੈ ਪੁੱਛ ਇੱਕ ਕਰ ਲੈ ਉਹ ਰੱਖੂ ਕਿਦਾਂ ਐ ਓਏ ਦੋ ਨੰਬਰੀਆਂ ਦਾ ਦਿਲ ਤੇ ਇਦਾਂ ਇਦਾਂ ਹਰ ਵੇਲੇ ਧੜਕਦਾ ਹੀ ਰਹਿੰਦਾ ਵੀ ਹੁਣ ਵੀ ਪਤਾ ਨਾ ਲੱਗ ਜੇ ਹੁਣ ਵੀ ਇਹ ਕਲੀਅਰ ਲਿਖਿਆ ਗੁਰੂ ਗ੍ਰੰਥ ਸਾਹਿਬ ਜੀ ਇਥੇ ਆਪਾਂ ਪੜਿਆ ਕਹਿੰਦੇ ਦੇ ਕਵਾੜ ਅਨਕ ਪੜਦੇ ਮੈਂ ਪਰਦਾ ਰਾਂ ਸੰਗ ਫੱਕੇ ਚਿੱਤਰ ਗੁਪਤ ਜਦ ਲੇਖਾ ਮੰਗੈ ਤਵਕੌਣ ਪੜਦਾ ਤੇਰਾ ਹੁਣ ਸਮਝਾਇਆ ਬਹੁਤੀ ਵਾਰੀ ਇਹ ਗਿਆ ਵੀ ਇੱਕ ਚਿੱਤਰ ਹੈ ਇੱਕ ਗੁਪਤ ਹੈ ਕਹਿੰਦੇ ਇੱਕ ਸੱਜੇ ਮੋਢੇ ਤੇ ਬੈਠਾ ਇੱਕ ਖੱਬੇ ਮੋਢੇ ਤੇ ਬੈਠਾ ਹੈ ਇੱਕ ਸੱਜੇ ਮੋਢੇ ਤੇ ਬੈਠਾ ਹੈ ਕ ਖੱਬੇ ਮੋਢੇ ਤੇ ਬੈਠਾ ਹੈ ਤੇ ਜਿਹੜਾ ਵੀ ਉਹ ਮੋਢਿਆਂ ਤੇ ਬੈਠੇ ਹੈ ਜੋ ਜੋ ਅਸੀਂ ਕਰੀ ਜਾਂਦੇ ਆ ਉਹ ਕਹਿੰਦੇ ਲਿਖੀ ਜਾਂਦੇ ਆ ਜੋ ਅਸੀਂ ਕਰੀ ਜਾਂਦੇ ਆ ਨਾ ਉਹ ਸਾਰਾ ਕੁਝ ਨਾਲ ਦੀ ਨਾਲ ਹੀ ਲਿਖੀ ਜਾਂਦੇ ਆ ਅਸੀਂ ਕੀ ਕਰਦੇ ਆ ਇਸ ਹਿਸਾਬ ਨਾਲ ਤੇ ਸਾਡੇ ਚਿੱਤਰ ਗੁਫਤੂ ਬੌਲੇ ਹੋ ਜਾਣਗੇ ਸਾਡੇ ਮੋਢਿਆਂ ਤੇ ਬੈਠੇ ਜਿਹੜੇ ਨੇ ਬੌਲੇ ਆਪੇ ਹੀ ਹੋ ਜਾਣਗੇ ਇਸ ਵੇਲੇ ਆਪਾਂ ਐ ਬੈਠੇ ਉਹਨਾਂ ਨੇ ਲਿਖ ਲੈਣਾ ਪਹਿਲਾਂ ਵੀ ਬੰਦਾ ਬਹੁਤ ਚੰਗਾ ਹੈ ਬਹੁਤ ਨਾਮ ਜਪਦਾ ਹੈ 2 ਘੰਟੇ satsang ਕਰਕੇ ਆਇਆ ਤੇ ਸ਼ਾਮ ਨੂੰ ਜਦੋਂ ਇਹਨੇ ਠੇਕੇ ਤੇ ਜਾਵਣ ਦੇ ਡਿਲੀਟ ਕਰੋ ਦੇ ਨਾਲ ਆ ਸਾਰਾ ਕੁਝ ਜਿਹੜਾ ਦਿਨੇ ਲਿਖਿਆ ਉਹ ਹੁਣ ਕੱਟੋ ਹੁਣ ਇਹ ਲਿਖੋ ਵੀ ਇਹ ਤਾਂ ਕੰਜਰ ਬੰਦਾ ਹੈ ਯਾਰ ਇਹ ਤਾਂ ਵਿਗੜਿਆ ਬੰਦਾ ਸਾਰੀ ਦੁਨੀਆ ਦੇ ਮਾੜੇ ਕੰਮ ਕਰਦਾ ਢੀਆਂ ਭੈਣਾਵਾਂ ਵੱਲ ਮਾੜਾ ਇਹ ਵੇਖਦਾ ਮਾੜਾ ਇਹ ਬੋਲਦਾ ਇਹ ਮਾੜਾ ਸਾਰੇ ਮਾੜੇ ਕੰਮ ਕਰਦਾ ਡਿਲੀਟ ਕਰੋ ਉਹ ਸਵੇਰੇ ਉੱਠਣ ਕੇ ਕਹਿਣ ਕੇ ਫੇਰ ਗੁਰਦੁਆਰੇ ਬੈਠਾ ਹੈ ਇਹ ਹੁਣ ਫੇਰ ਗੁਰਦੁਆਰੇ ਆ ਗਿਆ ਹੁਣ ਫੇਰ ਲਿਖਣ ਕੇ ਬੰਦਾ ਬਹੁਤ ਚੰਗਾ ਹੈ ਜਦੋਂ ਜਾ ਕੇ ਇਹਨੇ ਵਟਾਂ ਵਡਣੀਆਂ ਨੇ ਫੇਰ ਡਿਲੀਟ ਕਰੋ ਕਹਿਣ ਕੇ ਤੇ ਦੁੱਧ ਚ ਪਾਣੀ ਪਾ ਗਏ ਤਾਂ ਬੰਦਾ ਕੋਈ ਮੈਂ ਕਹਿੰਦਾ ਉਹ ਬੌਲੇ ਹੋ ਜਾਣਗੇ ਲੀਡਰਾਂ ਵਾਲੇ ਚਿੱਤਰ ਗੁਪਤ ਵਾਲੇ ਹੀ ਬੌਲੇ ਹੋ ਜਾਣਗੇ ਜਿਹੜੇ ਲੀਡਰਾਂ ਦੇ ਮੋਢਿਆਂ ਤੇ ਬੈਠੇ ਹੋਣਗੇ ਉਹਦੇ ਪਾਗਲ ਹੀ ਕੰਧਾਂ 'ਚ ਟੱਕਰਾਂ ਮਾਰਦੇ ਹੋਣਗੇ ਵੀ ਬੰਦਾ ਕਰਦਾ ਕੀ ਗੱਡੀ 'ਚ ਕੀ ਗੱਲਾਂ ਕਰਦਾ ਸਟੇਜ ਤੇ ਕੀ ਬੋਲਦਾ ਏ ਇਹ ਵਾਅਦੇ ਕੀ ਕਰਦਾ ਕਰੂ ਏ ਕੀ ਠਈ ਗੱਲ ਐ ਲੀਡਰਾਂ ਦੇ ਚਿੱਤਰ ਗੁਪਤ ਕੰਧਾਂ 'ਚ ਟੱਕਰਾਂ ਮਾਰਨ ਵੀ ਹੱਦ ਹੋ ਗਈ ਯਾਰ ਨਾ ਜਿਹੜੇ ਜਿਹੜੇ ਹਸਾਬ ਨਾਲ ਸੁਣਾਇਆ ਅੱਜ ਤੱਕ ਅੱਜ ਤੱਕ ਚਿੱਤਰ ਗੁਪਤ ਕੋਈ ਮੋਢਿਆਂ ਤੇ ਬੈਠੇ ਹੋਏ ਨਹੀਂ ਸੁਣਾਇਆ ਇਹ ਤਾਂ ਇੱਥੇ ਜੇ ਸਮਝੋਗੇ ਤੁਸੀਂ ਫਿਰ ਪਤਾ ਲੱਗਦਾ ਹੈ ਵੀ ਚਿੱਤਰ ਗੁਪਤ ਹੈ ਕੀ ਆ ਅਸਲ ਵਿੱਚ ਜਿਹੜਾ ਹੁਣ ਮੈਂ ਤੁਹਾਡੇ ਸਾਹਮਣੇ ਬੈਠਾ ਇਹ ਮੇਰਾ ਹੈ ਪ੍ਰਗਟ ਚਿੱਤਰ ਤੇ ਜਿਹੜਾ ਮੇਰੇ ਅੰਦਰ ਵਿਚਾਰ ਚੱਲਦੇ ਨੇ ਇਹ ਮੇਰਾ ਤਾਂ ਨੇ ਇਹ ਪ੍ਰਗਟ ਚਿੱਤਰ ਹੈ ਤੇ ਇੱਕ ਮੇਰਾ ਮਨ ਹੈ ਮਨ ਕੀ ਹੋਇਆ ਫਿਰ ਬੋਲੋ ਗੋਪਤ ਚਿੱਤਰ ਆ ਮੇਰਾ ਪ੍ਰਗਟ ਚਿੱਤਰ ਅੰਦਰ ਜੋ ਮੇਰੇ ਚੱਲਦਾ ਹੈ ਉਹ ਤੁਹਾਨੂੰ ਕੀ ਪਤਾ ਮੇਰੇ ਅੰਦਰ ਕੀ ਚੱਲਦਾ ਹੈ ਗੋਪਤ ਲੀਡਰ ਉਤੋਂ ਨਹੀਂ ਕਿਤੋਂ ਤੇ ਇਦਾਂ ਹੀ ਕਹਿੰਦੇ ਆ ਵੀ ਬਸ ਕਿਰਪਾ ਕਰੋ ਸਾਨੂੰ ਇੱਕ ਮੌਕਾ ਦੇ ਦਿਓ ਜੀ ਇਦਾਂ ਹੀ ਕਹਿੰਦੇ ਆ ਹੁਣ ਉਹ ਅੰਦਰ ਉਹਨਾਂ ਦੇ ਕੀ ਚੱਲਦਾ ਸਾਨੂੰ ਕੀ ਪਤਾ ਹੈ ਵੀ ਅਗਲਾ 5-4 ਕਰੋੜ ਐਵੇਂ ਥੋੜਾ ਲੋਨ ਲੱਗਿਆ ਜੇ 5-4 ਕਰੋੜ ਦੀ ਸ਼ਰਾਬ ਪੀਵਾਂ ਆਪ ਕਿੰਨਾ ਕ ਇਕੱਠਾ ਕਰੇਗਾ ਉਹ ਸੋਚ ਕੇ ਵੇਖੋ ਵੀ ਆਪੋ ਕੀ ਕੁਝ ਕਰੇਗਾ ਉੱਤੋਂ ਅੰਦਰ ਇਹਨਾਂ ਤੇ ਕੀ ਚੱਲਦਾ ਸਾਨੂੰ ਕੀ ਪਤਾ ਹੁਣ ਇੱਥੇ ਜਿਹੜਾ ਗੁਰੂ ਸਾਹਿਬ ਕਹਿੰਦੇ ਆ ਕਹਿੰਦੇ ਕਿਸੇ ਬੰਦੇ ਨੇ ਨਾ ਆਪਣੀ ਘਰ ਵਾਲੀ ਨਹੀਂ ਸੀ ਕਹਿੰਦੇ ਬਾਹਰ ਗਲਤ ਕੰਮ ਕਰਦਾ ਕਹਿੰਦਾ ਉਹ ਕਹਿੰਦਾ ਕਿਹੜਾ ਕਿਸੇ ਨੂੰ ਪਤਾ ਲੱਗਿਆ ਯਾਰ ਦੇ ਕੁਆੜ ਬੂਹਾ ਬੰਦ ਹੈ ਅਨਕ ਪੜਦੇ ਮੈਂ ਪੜਦੇ ਲੱਗੇ ਐ ਕਿਹੜਾ ਕਿਸੇ ਨੇ ਵੇਖਿਆ ਪਰ ਦਾਰਾ ਸੰਗ ਫੱਕ ਹੈ ਇਸਤਰੀ ਪ੍ਰਾਈ ਹੈ ਜਾਂ ਇੱਕ ਮਰਦ ਬਗਾਨਾ ਮਰਦ ਹੈ ਕੋਈ ਜਾਂ ਬਗਾਨੀ ਇਸਤਰੀ ਹੈ ਕਹਿੰਦੇ ਕਿਹੜਾ ਕਿਸੇ ਨੂੰ ਪਤਾ ਲੱਗਿਆ ਪਰ ਇੱਥੇ ਗੁਰੂ ਜੀ ਕਹਿੰਦੇ ਤੇਰੇ ਅੰਦਰ ਗੁਪਤ ਚਿੱਤਰ ਤੇ ਬਣ ਗਿਆ ਨਾ ਇੱਕ ਕਿਸੇ ਨੂੰ ਨਹੀਂ ਪਤਾ ਤੇਰੇ ਆਪੇ ਨੂੰ ਦੀ ਪਤਾ ਵੀ ਫਲਾਣੇ ਥਾਂ ਤੇ ਫਲਾਣੀ ਕਰਤੂਤ ਕੀਤੀ ਸੀ ਫਲਾਣੇ ਥਾਂ ਤੇ ਆ ਕੰਮ ਮਾੜਾ ਕੀਤਾ ਸੀ ਕਿਸੇ ਨੂੰ ਨਹੀਂ ਪਤਾ ਤੈਨੂੰ ਤੇ ਪਤਾ ਹੈ ਵੀ ਫਲਾਣੇ ਦੀ ਚੋਰੀ ਕੀਤੀ ਸੀ ਫਲਾਣੇ ਦੇ ਪੈਸੇ ਚੱਕੇ ਸੀ ਫਲਾਣੇ ਦਾ ਮੋਬਾਈਲ ਖੋਇਆ ਫਲਾਣੇ ਦੀ ਘੜੀ ਹੈ ਇਹ ਮੇਰਾ ਫੋਨ ਨਹੀਂ ਚੋਰੀ ਕੀਤਾ ਹੋਇਆ ਹੈ ਇਹ ਮੇਰਾ ਪਰਸ ਨਹੀਂ ਹੈ ਚੋਰੀ ਕੀਤਾ ਹੋਇਆ ਕਿਸੇ ਨੂੰ ਨਹੀਂ ਪਤਾ ਓਏ ਤੇਰੇ ਆਪੇ ਨੂੰ ਤੇ ਪਤਾ ਹੈ ਉਹ ਤੇਰੇ ਅੰਦਰ ਪਿਕਚਰ ਖਿੱਚ ਲਈ ਉਹ ਪਿਕਚਰ ਖਿੱਚ ਕੇ ਤੇਰੇ ਮਾਈਂਡ ਵਿੱਚ ਸੇਵ ਹੋਈ ਪਈ ਹੈ ਜਿੰਨਾ ਚਿਰ ਜਿਉਂਦਾ ਰਹੇਗਾ ਉਹਨੇ ਹਸਾਬਕ ਤਵ ਮੰਗਦੇ ਹੀ ਰਹਿਣਾ ਹੈ ਭਾਬ ਉਹ ਲੇਖੇ ਲੈਦੀ ਰਹੇਗੀ ਕਿਵੇਂ ਵੇਖਿਓ ਗਲਤ ਕੰਮ ਕਰ ਲਿਆ ਦੇਖਵਾਣ ਅਨਕ ਪੜਦੇ ਮੈਂ ਪਰਦਾ ਰਾਹ ਸੰਗ ਫੱਕੇ ਮਾੜਾ ਕੰਮ ਤੇ ਕਰ ਲਿਆ ਪਰ ਚਿੱਤਰ ਗੁਪਤ ਜਦ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢੱਕਾ ਹੈ ਬੁੱਢਾ ਹੋ ਗਿਆ ਘਰ ਵਾਲੀ ਗੰਦਮੰਦ ਸਾਂਭਦੀ ਏ ਲੱਤਾਂ ਘੁੱਟਦੀ ਏ ਬਿਮਾਰ ਮੰਜੀ ਤੇ ਪਿਆ ਫਿਰ ਉਹਦਾ ਹੱਥ ਹੱਥਾਂ 'ਚ ਫੜ ਕੇ ਰੋਣ ਲੱਗ ਪੈਂਦਾ ਆਪ ਹੀ ਰੋਣ ਆਈ ਜਾਂਦਾ ਉਹ ਪੁੱਛਦੀ ਏ ਵੀ ਰੋਂਦਾ ਕਿਉਂ ਐ ਫੇਰ ਆ ਵੀ ਬੋਲਣ ਲੱਗ ਜਾਂਦਾ ਹੈ ਤੇਰੇ ਨਾਲ ਮੈਂ ਬਹੁਤ ਤੋਖਾ ਕਰਦਾ ਅੱਖਾਂ ਚੋਂ ਪਾਣੀ ਆਈ ਕਿਉਂ ਇਹ ਹੁਣ ਜਿਹੜੇ ਗੁਪਤ ਚਿੱਤਰ ਨੇ ਇਹ ਪੀੜ ਰਹੇ ਨੇ ਆਖੋ ਸਰਦਾ ਸ਼੍ਰੀਵਾਸ ਗਲਤ ਕੰਮ ਕਰਨ ਵਾਲਾ ਬੰਦਾ ਨਾਲ ਦੀ ਨਾਲ ਹੀ ਇੰਤਾਂ ਧੜਕਣ ਤੇਜ ਰਹਿੰਦੀ ਹੈ ਜੀ ਉਹਦੀ ਜਿਹੜਾ ਬੰਦਾ ਆਪਣੇ ਪਰਿਵਾਰ ਤੋਂ ਬਾਹਰ ਸੰਬੰਧ ਬਣਾ ਲਵੇ ਨਜਾਇਜ਼ ਉਸ ਦਿਨ ਤੋਂ ਉਹਦੀ ਨੀਂਦ ਹਰਾਮ ਹੋ ਜਾਂਦੀ ਹੈ ਉਦੀ ਧੜਕਣ ਤੇਜ਼ ਹੋ ਜਾਂਦੀ ਹੈ ਗਲਤ ਕੰਮ ਕਰਨ ਵਾਲੇ ਦੇ ਸਾਹਮਣੇ ਆ ਜਾਂਦੀ ਹੈ ਪਿਕਚਰ ਸਾਰੀ ਲੇਖਾ ਦੇਏਗਾ ਲੇਖਾ ਦੇ ਰਿਹਾ ਆ ਹੁਣ ਆ ਗੱਲ ਚੱਲਦੀ ਹੈ ਨਾ ਵੇਖੋ ਆ ਹੁਣ ਗੱਲ ਕਰ ਰਿਹਾ ਵੀ ਕੋਈ ਮਾਂ ਪਿਓ ਨੂੰ ਧੋਖਾ ਦੇ ਰਿਹਾ ਫੋਨ ਲੁਕੋ ਕੇ ਰੱਖਦਾ ਹੈ ਕੋਈ ਘਰ ਵਾਲੀ ਨੂੰ ਧੋਖਾ ਦੇ ਰਿਹਾ ਫੋਨ ਲੁਕੋ ਕੇ ਰੱਖਦਾ ਹੈ ਕੋਈ ਆਪਣੇ ਨਿਆਣਿਆਂ ਨੂੰ ਧੋਖਾ ਦੇ ਰਿਹਾ ਜਾਂ ਧੋਖਾ ਦੇ ਰਹੀ ਹੈ ਚਾਹੇ ਕੋਈ ਬੀਬੀ ਚਾਹੇ ਵੀਰਪਰਾ ਹੁਣ ਗੱਲ ਚੱਲਦੀ ਹੈ ਨਾ ਇੱਥੇ ਲਾ ਹੁਣ ਵੇਖਿਓ ਹੱਥਾਂ 'ਚੋਂ ਪਸੀਨਾ ਆ ਜਾਏਗਾ ਉਹਨਾਂ ਉਹਨਾਂ ਦੇ ਜਿਹੜੇ ਇੱਥੇ ਬੈਠੇ ਐ ਪਸੀਨਾ ਆਜੀ ਹੱਥ ਹੱਥ ਚਿਪਚਿਪ ਕਰਨ ਲੱਗ ਜਾਣਗੇ ਜਿਹੜਾ ਸਹੀ ਹੈ ਉਹਨੂੰ ਕੁਝ ਨਹੀਂ ਹੋਣਾ ਉਹਨੇ ਕੀਤਾ ਹੀ ਕੁਝ ਨਹੀਂ ਆਖੋ ਸਤਨਾਮ ਵਾਹਿਗੁਰੂ ਧੜਕਣ ਚੈੱਕ ਕਰ ਲਓ ਤੇਜ਼ ਹੋ ਗਈ ਹੋਣੀ ਉਹਨਾਂ ਦੀ ਜਿਹੜੇ ਜਿਹੜੇ ਕਰਤੇ ਕੁਝ ਚੈੱਕ ਕਰ ਲਓ 68 68 ਵੱਜਣ ਲੱਗ ਰਿਹਾ ਤਾਂ ਤੁਸੀਂ ਕਿਹਨੂੰ ਲੇਖਾ ਤੈਣਾ ਪਵੇਗਾ ਲੇਖਾ ਤੇ ਅੱਜ ਦੇਣਾ ਇੱਥੇ ਦੱਸ ਆ ਹੁਣ ਦੇਣਾ ਲੇਖਾ ਲੈ ਹੁਣ ਹੋਰ ਗੱਲ ਸੁਣੋ ਇਹਨੂੰ ਜੇ ਤੁਸੀਂ ਸੈਂਟੀਫਿਕ ਗੱਲ ਨੂੰ ਸਮਝ ਸਕੋ ਪਕੜੋ ਜਦੋਂ ਬੰਦਾ ਗਲਤ ਕੰਮ ਕਰਦਾ ਹੈ ਇੱਕ ਤੇ ਆ ਨਾਰਮਲ ਬੰਦਾ ਉਹ ਸਾਹ ਲੈਂਦਾ ਧੁੰਨੀ ਤੱਕ ਲੰਮਾ ਸਾਹ ਉਹਦਾ ਧੁੰਨੀ ਤੱਕ ਜਾਂਦਾ ਹੈ ਉਹਦੀ ਇਨਪੁਟ ਆਉਟਪੁਟ ਬੈਲੈਂਸ ਰਹਿੰਦੀ ਹੈ ਉਹਦੇ ਸਵਾਸ ਦੀ ਰਿਦਮ ਇਹ ਰਿਦਮ ਤੇ ਚੱਲਦਾ ਹੈ ਧੁੰਨੀ ਤੱਕ ਜਾਉ ਲੰਬਾ ਸਾਹ ਮੁੜ ਕੇ ਆਉ ਫੇਰ ਲੰਬਾ ਸਾਹ ਅੰਦਰ ਜਾਉ ਸਾਹ ਬਾਹਰ ਆਉ ਜਦੋਂ ਬੰਦਾ ਮਾੜਾ ਕੰਮ ਕਰ ਲੈਂਦਾ ਹੈ ਉਹਦੀ ਸਾਹ ਦੀ ਰਿਦਮ ਹਿੱਲ ਜਾਂਦੀ ਹੈ ਸਾਹ ਸਹੀ ਨਹੀਂ ਆਉਂਦਾ ਉਹਨੂੰ ਸਾਹ ਉਹਦਾ ਸਹੀ ਨਹੀਂ ਆਉਣਾ ਉਹਦੇ ਦਿਲ ਨੇ ਬਲੱਡ ਪੰਪ ਨਹੀਂ ਸਹੀ ਕਰਨਾ ਜਦੋਂ ਤੁਹਾਡੇ ਸਾਹ ਦੀ ਰਿਦਮ ਹਿੱਲੇਗੀ ਫਿਰ ਤੁਹਾਡੀ ਬਾਡੀ ਦੇ ਵਿੱਚ ਜਿਹੜੇ ਐਸਿਡ ਨੇ ਤਜਾਬ ਕਹਿੰਦੇ ਆ ਜਿਹਨੂੰ ਉਹ ਉਹਦਾ ਸਿਸਟਮ ਹਿੱਲ ਜਾਂਦਾ ਸਾਹ ਹਿੱਲਣ ਕਰਕੇ ਸਰਕੂਲੇਸ਼ਨ ਹਿੱਲ ਜਾਂਦਾ ਹੈ ਇਸੇ ਕਰਕੇ ਬੀਪੀ ਦੀਆਂ ਪ੍ਰੋਬਲਮਾਂ ਆਉਣਗੀਆਂ ਇਹਦੇ ਕਰਕੇ 슈ਗਰ ਦੀ ਪ੍ਰੋਬਲਮ ਹੋਏਗੀ ਇਹਦੇ ਕਰਕੇ ਪੇਟ ਦਾ ਸਿਸਟਮ ਖਰਾਬ ਹੋ ਜਾਂਦਾ ਖੱਟਿਆ ਕੀ ਖਸਮ ਵਿਸਾਰ ਕੀਏ ਰਸ ਭੋਗ ਰਸਾਂ ਭੋਗਾਂ ਚ ਬਹਿ ਗਿਆ ਮਾਲਕ ਦੇ ਨਿਯਮਾਂ ਨੂੰ ਛੱਡ ਕੇ ਗਲਤ ਕੰਮਾਂ ਵਿੱਚ ਪੈ ਗਿਆ ਪੜੋ ਖਸਮ ਵਿਸਾਰ ਕੀਏ ਰਸ ਭੋਗ ਤਾਂ ਤਨ ਉਠ ਖਲੋਏ ਰੋਗ ਆ ਬੜੇ ਰੋਗ ਲੱਗਣੇ ਆ ਇਹ ਗੱਲ ਇੱਥੇ ਨਿਬੜਦੀ ਨਹੀਂ ਵੀ ਤੂੰ ਬਾਹਰ ਰਿਸ਼ਤ ਬਣਾ ਲਿਆ ਤੇ ਇੱਥੇ ਨਿਬੜ ਗਿਆ ਇਹ ਨਿਬੜਦਾ ਨਹੀਂ ਇਹਨੇ ਪਤਾ ਹੀ ਨਹੀਂ ਤੈਨੂੰ ਕਿਹੜੇ ਕਿਹੜੇ ਰੋਗ ਲਾਉਣੇ ਆ ਫਿਰ ਡਾਕਟਰ ਆਏ ਹੱਥ ਖੜੇ ਕਰ ਦੇਣਗੇ ਤੇਰਾ ਕੋਈ ਇਲਾਜ ਨਹੀਂ ਆ ਜਿਹੜੇ ਬੋਤਲਾਂ ਪਾ ਕੇ ਬੈਠੇ ਆ ਜਿਹੜੇ ਚਿੱਟੇ ਵੇਚਦੇ ਆ ਇਹਨਾਂ ਨੂੰ ਉਹੋ ਜਿਹੇ ਰੋਗ ਲੱਗਦੇ ਆ ਆਪਾਂ ਸੋਚ ਵੀ ਨਹੀਂ ਸਕਦੇ ਗਲਤ ਕੰਮ ਕਰਨ ਵਾਲਾ ਬੰਦਾ ਸਹੀ ਸੌ ਨਹੀਂ ਸਕਦਾ ਮਾੜੇ ਕੰਮ ਕਰਨ ਵਾਲੇ ਬੰਦੇ ਨੂੰ ਇਹ ਪਤਾ ਹੀ ਨਹੀਂ ਤੁਹਾਨੂੰ ਕਿਹੜੇ ਕਿਹੜੇ ਰੋਗ ਲੱਗ ਜਾਣੇ ਆ ਆਪਾਂ ਕਹੀ ਜਾਂਦੇ ਆ ਦੋ ਨੰਬਰੀਏ ਤੇ ਨਜ਼ਾਰੇ ਲੈਂਦੇ ਆ ਉਹਦੇ ਤੇ ਬਾਜ ਬਣਾ ਲਿਆ ਤੇ ਕੋਠੀ ਵੇਖੋ ਕਿੰਨੀ ਵੱਡੀ ਓਏ ਉਹਦੀ ਕੋਠੀ ਨਾ ਵੇਖ ਉਹਦੇ ਅੰਦਰ ਵੇਖ ਕੀ ਚੱਲਦਾ ਸਾਰਾ ਕੁਝ ਹਿੱਲਿਆ ਪਿਆ ਹੈ ਤੂੰ ਸਹੀ ਜੱਲ